ਇੱਕ ਵਾਰ ਦੀ ਗੱਲ ਆ, ਇੱਕ ਮੁੰਡਾ ਹੁੰਦਾ ਸੀਗਾ, ਉਹਨੂੰ ਸਾਰੇ ਸਿੱਧੂ ਸਿੱਧੂ ਕਹਿ ਕੇ ਬੁਲਾਉਂਦੇ ਸੀਗੇ, ਤੇ ਮੁੰਡੇ ਵੀ ਤੇ ਕੁੜੀਆਂ ਵੀ। ਉਹਦੇ ਦੋਸਤ ਉਹਨੂੰ ਟਿੱਚਰਾਂ ਕਰਨ ਲੱਗ ਗਏ, ਕਹਿੰਦੇ ਵੀ ਯਾਰ ਤੂੰ ਨਾ ਚੰਗਾ ਬੰਦਾ ਗਾ, ਵੀ ਤੈਨੂੰ ਸਾਰੇ ਸਿੱਧੂ ਸਿੱਧੂ ਕਹਿ ਕੇ ਕੁੜੀਆਂ ਬੁਲਾਉਂਦੀਆਂ ਨੇ, ਵੀ ਤੂੰ ਕਿਸੇ ਨੂੰ ਬਾਹਲਾ ਰਾਹ ਜਿਹਾ ਨਹੀਂ ਪਾਉਂਦਾ ਹੈਗਾ, ਵੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਦਾ ਹੈਗਾ, ਵੀ ਤੂੰ ਉਹਨਾਂ ਨਾਲ ਇੰਨਾ ਨੇੜਤਾ ਨਹੀਂ ਵਧਾਉਂਦਾ ਹੈਗਾ, ਵੀ ਤੇਰੀ ਚੰਗੀ ਗੱਲ ਨਹੀਂ ਹੈਗੀ ਇਹ। ਉਹ ਕਹਿੰਦਾ ਜੀ ਜੇ ਮੇਰਾ ਨਾਮ ਲੈ ਕੇ ਬੁਲਾਉਂਦੀਆਂ ਕਹਿੰਦਾ ਕੁੜੀਆਂ, ਕਹਿੰਦਾ ਫਿਰ ਤਾਂ ਗੱਲ ਕੁਛ ਹੋਰ ਸੀਗੀ, ਪਰ ਕਹਿੰਦਾ ਹੁਣ ਉਹਨਾਂ ਨੇ ਸਿੱਧੂ ਕਹਿ ਕੇ ਬੁਲਾਇਆ ਕਹਿੰਦਾ ਮੈਨੂੰ, ਵੀ ਮੈਂ ਹੁਣ ਕਹਿੰਦਾ ਕੁਛ ਕਰ ਨਹੀਂ ਸਕਦਾ। ਕਹਿੰਦੇ ਕਾਰਨ ਕੀ ਆ? ਕਹਿੰਦਾ ਜੀ ਕਾਰਨ ਆਹੀ ਹੈਗਾ ਵੀ ਸਿੱਧੂ ਦਾ ਇੱਕ ਗਾਣਾ ਆਇਆ ਸੀਗਾ ਵੀ ਅਸੀਂ ਮਿਰਜ਼ੇ ਰਾਂਝੇ ਨਹੀਂ ਹੈਗੇ, ਵੀ ਅਸੀਂ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ ਨੇਗੇ, ਵੀ ਅਸੀਂ ਆਸ਼ਕੀ ਨਹੀਂ ਹੁਣ ਕਰ ਸਕਦੇ, ਵੀ ਜੇ ਉਹਨਾਂ ਨੇ ਆਸ਼ਕੀ ਵਾਲੇ ਗਾਣੇ ਕੱਢੇ ਹੁੰਦੇ ਜਾਂ ਆਸ਼ਕੀ ਕਰੀ ਹੁੰਦੀ ਵੀ ਫਿਰ ਤਾਂ ਅਸੀਂ ਵੀ ਸੋਭਦੇ ਸੀਗੇ, ਵੀ ਹੁਣ ਇਹ ਚੀਜ਼ ਦਾ ਪਰਹੇਜ਼ ਰੱਖਣਾ ਪੈ ਸਕਦਾ, ਕਿਉਂਕਿ ਇਹ ਸ਼ਕਲ ਆ ਗਈ ਕਹਿੰਦੇ ਜਾਂ ਆਵਾਜ਼ ਹੈਗੀ ਵੀ ਉਹਨਾਂ ਨਾਲ ਮੇਲ ਖਾਂਦੀ ਆ, ਤਾਂ ਇਹ ਆਪਦੀ ਜ਼ਿੰਮੇਵਾਰੀ ਹੋ ਜਾਂਦੀ ਹੈਗੀ ਵੀ ਆਪਾਂ ਇਹ ਚੀਜ਼ ਨੂੰ ਜ਼ਿੰਮੇਵਾਰੀ ਨਾਲ ਨਿਭਾਈਏ। ਤੇ ਸ਼ਕਲਾਂ ਸੂਰਤਾਂ ਕਹਿੰਦੇ ਮੇਲ ਖਾਂਦੀਆਂ ਨੇਗੀਆਂ, ਤੇ ਉਸ ਲੋਟ ਵੀ ਆਦਤਾਂ ਚੰਗੀਆਂ ਦਾ ਮੇਲ ਖਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ।